ਸਭ ਤੋਂ ਪਹਿਲਾ ਇਹ ਨਾਮ ਰਸਨਾ ਤੇ ਟਿਕਦਾ ਫਿਰ ਰਸਨਾ ਤੋਂ ਸੁਰਤ ਦੇ ਰਾਹੀਂ ਮਨੁੱਖ ਦੇ ਹਿਰਦੇ ਤੱਕ ਪਹੁੰਚ ਕਰਦਾ ਪਰ ਸ਼ੁਰੂਆਤ ਇਥੋਂ ਹੀ ਇਹ ਦਰਵਾਜ਼ਾ ਖੁੱਲੇਗਾ ਤੇ ਅਗਲਾ ਕੰਮ ਤੇ ਤਾਂ ਹੋਵੇਗਾ ਨਾ ਅਜੇ ਤੇ ਦਰਵਾਜ਼ੇ ਦੀ ਕੁੰਡੀ ਨੂੰ ਹੱਥ ਨਹੀਂ ਪਾਇਆ ਤੇ ਅੰਦਰ ਕਿਵੇਂ ਜਾ ਰਸਨਾ ਹੈ ਦਰਵਾਜ਼ਾ ਨਾਮ ਨੂੰ ਅੰਦਰ ਲਿਜਾਉਣ ਵਾਸਤੇ ਰਸਨਾ ਦਰਵਾਜਾ ਤੇ ਅਗਲੀ ਗਲੀ ਹੈ ਮਨੁੱਖ ਦਾ ਧਿਆਨ ਜਦੋਂ ਧਿਆਨ ਤੇ ਰਸਨਾ ਦਾ ਕੰਟੈਕਟ ਹੁੰਦਾ ਹੈ ਦੋਵੇਂ ਜੁੜਦੇ ਨੇ ਉੱਥੇ ਸਿਮਰਨ ਦੀ ਪ੍ਰਕਿਰਿਆ ਆਰੰਭ ਹੋ ਜਾਂਦੀ ਹੈ ਇਹਨੂੰ ਸਿਮਰਨ ਕਹਿੰਦੇ ਕਦੋਂ ਧਿਆਨ ਉਹਦੇ ਨਾਲ ਜੁੜੇ ਫਿਰ ਧਿਆਨ ਉਸ ਸ਼ਬਦ ਨੂੰ ਪੀਣ ਲੱਗ ਪੈਂਦਾ ਆਪਣੇ ਵਿੱਚ ਜਿਉਂ-ਜਿਉਂ ਸ਼ਬਦ ਨੂੰ ਧਿਆਨ ਆਪਣੇ ਵਿੱਚ ਪੀਂਦਾ ਤਿਉਂ-ਤਿਉਂ ਧਿਆਨ ਦੀ ਤਸਵੀਰ ਤਵਨ ਦੇਣੀ ਸ਼ੁਰੂ ਹੋ ਜਾਂਦੀ ਕਿਉਂਕਿ ਸ਼ਬਦ ਕੋਈ ਜੜ ਵਸਤੂ ਨਹੀਂ ਪੋਦੇ ਵਿੱਚ ਤਾਕਤ ਤੇ ਸ਼ਕਤੀ ਉਹ ਫਿਰ ਪ੍ਰਾਣੋ ਵਿੱਚ ਚਲਾ ਜਾਂਦਾ ਜਿਹਨੂੰ ਗੁਰੂ ਸਾਹਿਬ ਕਹਿੰਦੇ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮਾਂ ਆ ਇਹ ਹੈ ਤਰੀਕਾ ਅਕਾਲ ਪੁਰਖ ਦੇ ਘਰ ਦੇ ਨਾਲ ਸਾਂਝ ਪਾਉਣ ਦਾ ਇੱਕੋ ਹੀ ਸਾਧਨ ਹੈ ਸ਼ਬਦ ਨੂੰ ਉਚਾਰਨ ਕਰਨਾ ਸਹਿਜ ਨਾਲ ਕਰਨਾ ਪਿਆਰ ਨਾਲ ਕਰਨਾ ਠਿਕਾ ਨਾਲ ਕਰਨਾ ਐਕਸਰਸਾਈਜ਼ ਨਹੀਂ ਕਰਨੀ ਕਾਲ ਨਹੀਂ ਕਰਨੀ ਹਰ ਕਾ ਬਿਰੋਹਣਾ ਬਿਰੋਹੂ ਮੇਰੇ ਭਾਈ ਸਹਿਜ ਬਿਰੋਹੋ ਜੈਸੇ ਤਤ ਨਾ ਜਾਈ ਸਹਿਜੇ ਸਹਿਜੇ ਉਹਦੇ ਨਾਮ ਨੂੰ ਜਪੀ ਜਾਣਾ ਜਪੀ ਜਾਣਾ ਜਦੋਂ ਕੋਈ ਇਸ ਤਰ੍ਹਾਂ ਅਭਿਆਸ ਕਰਦਾ ਹੈ ਤੇ ਫਿਰ ਉਹ ਜਦੋਂ ਨਾਮ ਹੀ ਜਪਣਾ ਚਾਹੇ ਉਹਦੇ ਮਨ ਵਿੱਚ ਆਵਾਜ਼ ਆਪਣੇ ਆਪ ਗੂੰਜਣ ਲੱਗ ਪੈਂਦੀ ਉਹਦੇ ਪ੍ਰਾਣਾ ਵਿੱਚ ਆਪਣੇ ਆਪ ਟਿਕਣੀ ਸ਼ੁਰੂ ਹੋ ਜਾਂਦੀ